ਤੇ ਫਿਰ ਇਹ ਵੇਖੋ, ਮੈਂ ਸਹੀ ਆ ਨਾ? ਸਹੀ ਆਂਡਾ।
ਬਿਲਕੁਲ।
ਅਸਲਾਮ ਵਾਲੇਕੁਮ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਇਰਫਾਨ ਚੰਦ ਤੇ ਅਸੀਂ ਨਾ ਮੈਂ ਆਇਆ ਨਨਕਾਣਾ ਸਾਹਿਬ। ਨਨਕਾਣਾ ਸਾਹਿਬ ਦੇ ਆਸ-ਪਾਸ ਹੀ ਸਾਈਡ ਦੇ ਉੱਤੇ ਮੈਂ ਖਲੋਤਾ ਦਾ ਤੇ ਇੱਥੇ ਸਾਈਡ ਦੇ ਉੱਤੇ ਨਾ ਇੱਕ ਹੋਟਲ ਬਣਾਇਆ ਦਾ ਤੇ ਉਹ ਅਸੀਂ ਦਿੰਦੇ ਹਾਂ ਤਿੰਨ ਰੋਟੀਆਂ ਤੇ ਸਬਜ਼ੀ ਪੰਜਾਹ ਰੁਪਈਆਂ 'ਚ। ਤੇ ਆਪਣੇ ਸਰਦਾਰ ਭਾਈ ਵੀ ਲੈਂਦੇ ਲੁੰਦੇ ਨੇ ਇੱਥੇ ਰੋਟੀ ਸਾਰੇ। ਤੇ ਇਹ ਸਰਦਾਰ ਨੂੰ ਹੁਣ ਨਾ ਇਹ ਕਾਕੇ ਨੂੰ, ਹਾਂ ਕਾਕਾ, ਕਿੰਨੇ ਦੀ ਰੋਟੀ ਆ?
ਪੰਜਾਹਾਂ ਦੀ ਰੋਟੀ, ਤਿੰਨ ਰੋਟੀਆਂ, ਕੱਲੀ ਰੋਟੀ ਨਹੀਂ, ਪੰਜਾਹਾਂ ਦੀ ਤਿੰਨ ਰੋਟੀਆਂ। ਤੇ ਆਹ ਦਾਲ ਚੈੱਕ ਕਰੋ।
ਦਾਲ ਵੀ ਤੇ ਇਹ ਆ ਵੀ ਪੰਜਾਹਾਂ 'ਚ ਤਿੰਨ ਰੋਟੀਆਂ
ਤੇ ਦਾਲਾਂ ਵੀ ਤਿੰਨ ਮਿਕਸ ਹੀ ਆ।
ਤਿੰਨ ਹੀ ਦਾਲਾਂ ਮਿਕਸ ਨੇ। ਵੇਖ ਕਾਕੇ ਨੇ ਕੈਸੀ ਗੱਲ ਬਣਾਈ ਹੈ, ਤਿੰਨ ਹੀ ਦਾਲਾਂ ਕਹਿੰਦਾ ਵੀ ਮਿਕਸ ਨੇ। ਤੇ ਦੂਜਾ ਵੇਖ ਲਓ, ਬੋਰਡ ਦੇ ਉੱਤੇ ਜਿਹੜਾ ਪੰਜਾਹ ਰੁਪਏ ਲਿਖਿਆ ਦਾ ਨਾ, ਉਹੋ ਹੀ ਲੈਣੇ ਨੇ, ਪੰਜਾਹ ਰੁਪਈਏ ਲੈਣੇ।
ਨਾ ਚਾਲੀ ਰੁਪਏ ਹੋਣੇ ਤੇ ਨਾ ਸੱਠ ਰੁਪਏ ਹੋਣੇ।
ਹਾਂ, ਜਿਹੜੇ ਲਿਖੇ ਚਾਲੀ ਵੀ ਨਹੀਂ ਹੋਣੇ ਕਹਿੰਦਾ, ਤੇ ਕਾਕਾ ਕਹਿੰਦਾ ਸੱਠ ਵੀ ਨਹੀਂ ਹੋਣੇ। ਜਿਹੜੇ ਲਿਖੇ ਦੇ ਨਾ ਲੈਣੇ ਅਸਾਂ ਉਹੋ ਹੀ ਨੇ। ਤੇ ਇਹ ਵੇਖੋ ਅੱਛਾ ਸਾਹਿਬ, ਤੁਸੀਂ ਆਂਦੇ ਹੋ ਵੀ ਉੱਧਰ ਹੀ ਝੋਟੇ ਝੂਟੇ ਨੇ ਤੇ ਸਾਰੇ ਆ ਸਾਰਾ ਜ਼ਿਮੀਂਦਾਰ ਵਾਲਾ ਕੰਮ ਵੀ ਚੱਲਦਾ ਪਿਆ। ਅਸਦ ਸਾਹਿਬ ਵੇਖੋ, ਬੂਰਾ ਝੋਟਾ ਸਪੈਸ਼ਲ ਤੇ ਰੇ ਰੇਹੜੀ ਵੇਖੋ ਕਿੱਡੀ ਪਿਆਰੀ ਹੈ, ਹੈਂ।
ਬੂਰਾ ਝੋਟਾ ਸਪੈਸ਼ਲ ਰੱਖਿਆ ਹੈ, ਸਾਹ ਰੱਖਿਆ ਹੈ।
ਤੇ ਹੁਣ ਅਸਦ ਸਾਹਿਬ ਉੱਥੇ ਛੱਡ ਲਿਆ ਆ, ਤੇਰੇ ਹਵੇਲੀ ਦੇ ਮਗਰ ਆ ਜਾਣਾ ਹੀ ਮੈਂ ਤੇ ਕਾਕੇ ਨੇ।
ਹਵੇਲੀ 'ਚ ਖਿਲਾੜਨ ਜਾ ਰਹੇ। ਹਾਂਜੀ, ਹਵੇਲੀ। ਆਇਓ ਜੀ, ਆਇਓ ਜੀ, ਆਇਓ ਜੀ, ਤੁਹਾਨੂੰ ਦਰਸ਼ਨ ਕਰਾਈਏ।
ਹੈਂ, ਚੱਲ ਠੀਕ ਹੈ, ਠੀਕ ਹੈ, ਆ ਕਾਕਾ ਚੱਲੀਏ।
ਚੱਲੀਏ।
ਤੇ ਕਾਕਾ ਇਹ ਇੰਨੇ ਹੀ ਜਿਹੜਾ ਨਾ ਆਪਣੇ, ਅੱਛਾ, ਇਹ ਤਿੰਨ ਰੋਟੀਆਂ ਤੇ ਸਾਲਣ ਇਹ ਪੰਜਾਹ ਰੁਪਈਆਂ 'ਚ, ਤੇ ਇੱਥੋਂ ਗਾਹਕ ਕਿੰਨੇ ਕੁ ਆ ਜਾਂਦੇ ਨੇ ਸਾਡੇ ਭਲਾ ਹੁਣ?
ਆ ਜਾਂਦੇ ਕਦੀ ਸੌ, ਕਦੀ ਪੰਜਾਹ।
ਹਾਂ, ਤੇ ਜਿਹੜਾ ਖਰਚਾ ਨਾ ਉਹ ਨਹੀਂ ਪੂਰਾ ਹੁੰਦਾ, ਵੱਧ ਹੁੰਦਾ, ਰੋਜ਼ ਪਾਉਣੇ ਹੀ ਪੈਂਦੇ ਨੇ, ਆਮਦਨ ਕੋਈ ਨਹੀਂ।
ਉਹ ਵੱਧ ਹੁੰਦਾ ਖਰਚਾ।
ਉਹ ਭਾਈ ਨੂੰ ਵੀ ਇੱਕ ਹਜ਼ਾਰ ਰੁਪਈਆ ਦੇਣਾ ਪੈਂਦਾ, ਹੋ ਸਕਦਾ ਵੱਧ ਵੀ ਹੋਏ, ਤੇ ਆਮਦਨ ਕੋਈ ਨਹੀਂ। ਤੇ ਅਸੀਂ ਨਾ ਜਿੰਨੇ ਵੀ ਆਪਣੇ ਹੈ ਨੇ ਨਾ ਵੀਰ ਭਰਾ ਸਾਡੇ, ਅਸੀਂ ਸਪੋਰਟ ਦੀ ਗੱਲ ਕਰਦੇ ਰਹਿੰਦੇ ਹਾਂ ਅਕਸਰ। ਤੇ ਉਹ ਕਈਆਂ ਸਾਨੂੰ ਆਖਣਾ ਹਰੇ ਪਤਾ ਨਹੀਂ ਉਹ ਘੜੀ ਮੁੜੀ ਉਹੀ ਗੱਲ ਸੁਣਾਉਂਦੇ ਨੇ। ਅਸੀਂ ਇਹ ਬਾਬੇ ਦਾ ਲੰਗਰ ਲਾਇਆ ਦਾ ਤੇ ਬਾਬੇ ਦਾ ਲੰਗਰ ਜਿਹੜਾ ਜਿਹੜਾ ਮਰਜ਼ੀ ਆਣ ਕੇ ਪੰਜਾਹ ਰੁਪਈਆਂ 'ਚ ਲਏ, ਅਸੀਂ ਕਿਸੇ ਨੂੰ ਵੀ ਮਨਾ ਨਹੀਂ ਕਰਦੇ, ਠੀਕ ਹੈ ਜੀ। ਤੇ ਹੁਣ ਆਪਾਂ ਪਹਿਲਾਂ ਤੁਹਾਨੂੰ ਦਿਖਾਉਣਾ ਜ਼ਿਮੀਂਦਾਰਾਂ ਵਾਲਾ ਜਿਹੜਾ ਗੈਸ ਬਣਦਾ ਨਾ ਜੀ, ਗੋਬਰ ਪਾ ਕੇ ਗੈਸ ਬਣਾਉਂਦੇ ਹਾਂ ਜੀ, ਉਹਦਾ ਵੀਡੀਓ ਬਣਾਉਣੀ ਆ ਤੇ ਉਹਦੀ ਵੀ ਹੁਣ ਤੁਹਾਨੂੰ ਦਿਖਾਉਂਦੇ ਹਾਂ ਬਾਅਦ 'ਚ। ਸਾਡੇ ਜ਼ਿਮੀਂਦਾਰ ਸਾਹਿਬ ਨੇ, ਇਹ ਆਂਦੇ ਪਏ ਨੇ ਸਾਨੂੰ, ਇਹਨਾਂ ਦਾ ਵੀ ਜਿਹੜਾ ਜ਼ਿਮੀਂਦਾਰ ਵਾਲਾ ਕੰਮ ਸਾਰਾ ਹੀ ਵੇਖਦੇ ਹਾਂ। ਅਸਦ ਸਾਹਿਬ ਇਹਦੇ ਨਾਲ ਨਾਲ ਹਵੇਲੀ ਜਾਂਦੇ ਹਾਂ, ਹਵੇਲੀ ਦਾ ਵਿਜ਼ਿਟ ਕਰਨੇ ਆ ਜੀ ਅਸੀਂ।
ਆਇਓ ਜੀ, ਹਵੇਲੀ ਦਾ ਵਿਜ਼ਿਟ ਕਰੋ ਜੀ।
ਉਹ ਗੋਬਰ ਵਾਲਾ ਇੱਕ ਵਾਰੀ ਗੈਸ ਵੇਖ ਆਈਏ। ਕਾਕਾ ਆਹ ਦੇਖੀਏ ਇੱਕ ਵਾਰੀ।
ਪਾਣੀ ਨਨਕਾਣਾ ਸਾਹਿਬ ਦੇ ਵਿੱਚ ਵੀ ਨਾ ਜੀ ਬੜਾ ਹੈ, ਬੜਾ। ਨਨਕਾਣਾ ਸਾਹਿਬ ਦੇ ਵਿੱਚ ਵੀ ਪਾਣੀ, ਸਮਝੋ ਬਾਰਿਸ਼ ਪਈ ਹੈ ਨਾ ਜੀ।
ਤਬਾਹੀ ਲੱਥ ਗਈ, ਦੋ ਦੋ ਫੁੱਟ ਪਾਣੀ ਆ ਗਿਆ।
ਹਾਂ, ਦੋ ਦੋ ਫੁੱਟ ਪਾਣੀ ਆ ਗਿਆ। ਇਹ ਵੇਖੋ ਜੀ, ਇਹ ਪਾਣੀ ਵੇਖੋ ਜੀ, ਇਹ ਪੈਲੀਆਂ ਦੇ ਵਿੱਚ ਪਾਣੀ ਹੈ।
ਸ਼ਹਿਰ ਸੁਬਾਹ ਗਏ ਆ ਤੇ ਓਏ ਹੋਏ, ਗੱਡੀ ਫਸ ਗਈ।
ਇਹ ਸਾਡਾ ਨਨਕਾਣਾ ਸ਼ਹਿਰ ਹੈ ਤੇ ਸਾਰਾ ਹੀ ਸ਼ਹਿਰ ਸਾਡਾ ਨਨਕਾਣਾ ਤੇ ਉਧਰ ਹੈ। ਤੇ ਇਹ ਸਾਡੇ ਸਰਦਾਰ ਸਾਹਿਬ ਨੇ ਜਿਹੜੇ
ਪਿਓਰ ਗੈਸ।
ਇਹ ਸਰਦਾਰ ਸਾਹਿਬ, ਇਹ ਘਰ ਦੀ ਗੈਸ ਬਣੀ ਦੀ ਹੈ। ਇੱਥੇ ਗੋਬਰ ਪਾਉਂਦੇ ਨੇ, ਉਹ ਇਹਨਾਂ ਬਣਾਇਆ ਦਾ ਆਪਣੇ ਖੂਹ ਜਿਹਾ, ਉਹ ਅਗਲੇ ਪਾਸੇ ਹੌਦਾ ਬਣਿਆ ਦਾ ਵੇਖੋ। ਇੱਥੋਂ ਗੋਬਰ ਕਾਕਾ ਪਾਉਂਦੇ ਹੋ?
ਹਾਂਜੀ।
ਇੱਥੋਂ ਗੋਬਰ ਪੈਂਦੀ ਆ ਤੇ ਨਾਲ ਪਾਣੀ।
ਨਾਲ ਪਾਣੀ।
ਇਹ ਪੈਪ ਵੀ ਲੱਗਾ ਦਾ ਨਾਲ। ਇਹ ਇਹ ਗੋਬਰ ਪੈਂਦੀ ਹੈ, ਗੋਬਰ ਦੇ ਬਾਵਜੂਦ ਉਹ ਅਗਾਂਹ ਇਹ ਖੂਹ ਕੱਢਿਆ ਦਾ, ਉਹਦੇ ਵਿੱਚ ਜਾਂਦਾ, ਉਹ ਅਗਾਂਹ ਹੌਦੀ ਦਾ ਪਾਣੀ ਨਿਕਲ ਜਾਂਦਾ। ਇਹ ਸਾਰੀ ਗੈਸ ਮੁੜ ਕੇ ਇਹਨਾਂ ਦੇ ਘਰ ਦੀ ਬਣਦੀ।
ਇਹ ਖੂਹ ਛੇ ਫੁੱਟ ਡੂੰਘਾ ਡੂੰਘਾ।
ਛੇ ਫੁੱਟ, ਕਾਕਾ ਕਹਿੰਦਾ ਵੀ ਛੇ ਫੁੱਟ ਖੂਹ ਜਿਹੜਾ ਡੂੰਘਾ। ਤੇ ਇਹ ਗੈਸ ਇੱਥੋਂ ਗੋਬਰ ਪੈਂਦੀ ਹੈ ਡੰਗਰਾਂ ਦਾ, ਮਤਲਬ ਗੋਹਾ ਪੰਜਾਬੀ 'ਚ ਕਹਿ ਲਓ। ਤੇ ਗੋਹਾ ਪੈ ਕੇ ਇਹ ਜਿਹੜਾ ਆਪਣੇ ਇੱਥੇ ਬਣਾਏ ਦਾ, ਇਹਨੂੰ ਇਹ ਪੈਪ ਲੱਗਾ ਦਾ, ਸਿੱਧਾ ਹੀ ਪਾਈਪ ਲਾਈਨ ਸਿੱਧੀ ਘਰ ਨੂੰ ਜਾ ਰਹੀ ਹੈ। ਇਹ ਪਾਈਪ ਲਾਈਨ ਆ ਜਿਹੜੀ ਇੱਥੇ ਨਾ ਆਪਣੇ ਗੋਬਰ ਦਾ ਜਿਹੜਾ ਨਾ ਇਹਦਾ ਗੈਸ ਬਣਦਾ, ਗੈਸ ਜਿਹੜੀ ਉਹ ਸ਼ਹਿਰ ਸ਼ੂਰ ਦੀ ਉਰਾ ਪਰੇ ਉਹ ਪਰਾਂ ਪਰਾਂ। ਇਹ ਨਨਕਾਣਾ ਸਾਹਿਬ ਵੀ ਦਿਸ ਰਿਹਾ, ਇਹ ਇਹ ਧੌਲਰ ਚੌਂਕ, ਇਹ ਇਹ ਧੌਲਰ ਹੈ। ਤੇ ਇੱਥੇ ਹੀ ਰੋਟੀ ਦਾ ਲੰਗਰ ਜਿਹੜਾ ਇੱਥੇ ਲੱਗਾ ਦਾ, ਇੱਥੋਂ ਆਉਣਾ, ਪੱਕੀ ਜਾਂਦੀ ਪਈ। ਇਹ ਬੁੱਚੇ ਕਲਾਂ ਰੋਡ ਹੈ, ਇਹ ਇਹ ਸਿੱਧੀ ਪੱਕੀ ਇੱਥੇ ਆਉਂਦੀ ਪਈ ਸ਼ਮਸ਼ਾਨ ਘਾਟ 'ਚ। ਇਹ ਸਾਡਾ ਹੋਟਲ ਹੈ, ਇਹ ਇੱਥੋਂ ਆਣ ਕੇ ਜਿਹੜਾ ਮਰਜ਼ੀ ਲੰਗਰ ਲੈ ਲੇ। ਉਹਦੇ ਬਾਰੇ ਆ ਕਾਕੇ ਹੋਰਾਂ ਨਾਲ ਗੱਲਬਾਤ ਕਰਦੇ ਪਏ ਹਾਂ। ਕਾਕਾ, ਲੰਗਰ ਪਾਣੀ, ਰੋਟੀ ਪਾਣੀ ਸਾਰੇ ਤੁਹਾਡਾ ਪੱਕਦਾ ਇਹਦੇ ਤੇ, ਗੈਸ ਤੇ? ਅੱਛਾ ਅੱਛਾ ਅੱਛਾ, ਠੀਕ ਹੈ।
ਲੰਗਰ ਸਾਰਾ ਕੁਛ।
ਘਰ ਦਾ ਸਿਸਟਮ ਇਹਨਾਂ ਦਾ ਨਾ ਜਿਹੜਾ ਜੀ, ਉਹ ਚੌਵੀ ਘੰਟੇ, ਉਹ ਬਾਰਾਂ ਵਜੇ ਭਾਵੇਂ ਆਂਦਾ ਚਲਾ ਲਓ।
ਚੌਵੀ ਘੰਟੇ, ਰਾਤ ਨੂੰ ਬਾਰਾਂ ਵਜੇ ਵੀ ਤੁਸੀਂ ਚਲਾ ਲਓ, ਕੋਈ ਟੈਨਸ਼ਨ।
ਇਹਦੇ ਸਿਰ ਦੇ ਉੱਤੇ ਇਹ ਬਾਹਰ ਬਾਹਰ ਡੇਰਾ, ਯਾਨੀ ਕਿ ਸ਼ਹਿਰ ਦੇ ਨਾਲੋਂ ਪਿਛਾਂਹ। ਤੇ ਇਹ ਕਹਿੰਦਾ, ਕਾਕਾ ਕਹਿੰਦਾ ਪਿਆ ਕਿ ਅਸੀਂ ਇਹ ਸਾਰਾ ਸਿਸਟਮ ਜਿਹੜਾ ਲਾਇਆ ਦਾ, ਸਿਸਟਮ ਦੇ ਉੱਤੇ ਰੋਟੀ ਪਾਣੀ ਪੱਕਦਾ, ਚਾਹ ਪਾਣੀ, ਜਿੰਨਾ ਵੀ ਘਰ ਦਾ ਸਿਲਸਿਲਾ ਨਾ ਜੀ, ਉਹ ਇਹਦੇ ਸਿਰ ਦੇ ਉੱਤੇ ਹੀ ਚੱਲਦਾ। ਇਹ ਬਣਾਇਆ ਦਾ ਇਹਨਾਂ ਹੈਂ। ਤੇ ਇਹ ਪਾਈਪ ਲਾਈਨ ਲਾ ਕੇ ਤੇ ਇੱਧਰ ਨੂੰ ਖੜੀ ਦੀ ਹੈ। ਤੇ ਹੁਣ ਕਾਕੇ ਦੇ ਨਾਲ ਨਾਲ ਅਸੀਂ ਜਾਵਾਂਗੇ ਜੀ, ਡੰਗਰ ਵੇਖਣੇ ਨੇ। ਅਸਦ ਸਾਹਿਬ ਵੀ ਕਹਿ ਰਹੇ ਨੇ ਸਾਨੂੰ, ਚੱਲ ਕਾਕਾ ਚੱਲੀਏ ਹੁਣ। ਹੁਣ ਅਸੀਂ ਚੱਲੇ ਹਾਂ ਜੀ ਡੰਗਰਾਂ ਵੱਲ। ਹੁਣ ਅਸੀਂ ਡੰਗਰਾਂ ਦਾ ਵੀ ਤੇ ਤੁਹਾਨੂੰ ਕਰਾਉਂਦੇ ਹਾਂ, ਫਿਰ ਹੋਰ ਜਿਹੜੀਆਂ ਚੀਜ਼ਾਂ ਚੂਜ਼ਾਂ ਨੇ, ਉਹ ਨਵੀਆਂ ਤੋਂ ਨਵੀਆਂ ਚੀਜ਼ਾਂ ਤੁਹਾਨੂੰ ਦਿਖਾਉਂਦੇ ਹਾਂ। ਤੇ ਉਹਦੇ ਬਾਵਜੂਦ ਆਪਣਾ ਸਾਰਾ ਸਿਲਸਿਲਾ ਜਿਹੜਾ ਤੁਹਾਨੂੰ ਦਿਖਾ ਦਿੰਦੇ ਹਾਂ। ਤੇ ਆਪਣੇ ਗੋਬਰ ਦੇ ਬਾਰੇ ਤੁਹਾਨੂੰ ਦੱਸਿਆ ਹੀ ਆ, ਤੁਸਾਂ ਵੇਖ ਹੀ ਲਿਆ ਵੀ ਜਿਸ ਤਰ੍ਹਾਂ ਜਿਸ ਤਰ੍ਹਾਂ ਕੰਮ ਚੱਲਦਾ ਪਿਆ। ਤੇ ਇਹ ਹੁਣ ਆ ਗਿਆ ਜੀ ਅਸਦ ਸਾਹਿਬ।
ਆਇਓ ਜੀ, ਵਿਜ਼ਿਟ ਕਰੋ ਜੀ।
ਚਲੋ ਜੀ, ਅਸਦ ਸਾਹਿਬ ਵੀ, ਕਾਕਾ ਵੀ ਨਾਲ ਹੋਇਆ ਜੀ।
ਇਹ ਅਸਦ ਸਾਹਿਬ ਨੇ ਰੇਹੜੀ ਖਿਲਾਰੀ ਹੈ ਜੀ।
ਤੇ ਆ ਮੱਝਾਂ ਦਾ ਹਸਪਤਾਲ।
ਇਹ ਹਸਪਤਾਲ ਮੱਝਾਂ ਦਾ ਜੀ। ਇਹ ਕਾਕਾ ਕਹਿ ਰਿਹਾ, ਕਾਕਾ ਹੱਥ ਰੱਖੀ ਥੋੜ੍ਹਾ ਜਿਹਾ। ਕਾਕਾ ਕਹਿੰਦਾ ਮੱਝਾਂ ਦਾ ਹਸਪਤਾਲ ਹੈ।
ਇੱਥੇ ਉਹਨਾਂ ਦੀ ਧੌਣ ਲਿਆ ਕੇ ਲੋਕ ਲਾ ਲਈਦਾ ਤੇ ਫਿਰ ਅੱਗੇ ਮੂੰਹ ਕਰਕੇ ਟੀਕਾ ਜੇ ਪਿੱਛੇ ਲਾਣਾ ਹੋਵੇ ਤੇ ਪਿੱਛੇ ਲਾ ਲਈਦਾ, ਅੱਗੋਂ ਦਵਾਈ ਦੇ ਦੇ।
ਹਾਂਜੀ। ਅੱਛਾ ਜੀ।
ਮਸਾਲਾ ਵਗੈਰਾ ਦੇ ਦੇ।
ਮਸਾਲਾ।
ਮਸਾਲਾ ਜਿਹੜਾ ਦੇਣਾ ਨਾ, ਲੂਣ, ਕਾਕਾ ਕਹਿੰਦਾ ਆਪਾਂ ਲੂਣ ਜਿਹੜਾ ਦਿੰਦੇ ਆ ਨਾ ਜੀ, ਉਹ
ਆਹ ਦੇਖੋ ਜੀ, ਇੱਥੇ ਕਰ ਲਓ, ਇੱਥੇ ਕਰ ਲਓ, ਜਿੱਥੇ ਤੁਹਾਡਾ ਦਿਲ ਕਰਦਾ ਆਪਣਾ ਕੁੰਡਾ ਲਾ।
ਇਹ ਵੇਖੋ ਕੈਸਾ ਸਿਸਟਮ ਲਾਇਆ ਦਾ।
ਜਿੰਨੀ ਮੱਝ ਦੀ ਧੌਣ ਹੋਏਗੀ ਇਹ ਗਾਂ ਦੀ।
ਹਾਂਜੀ ਹਾਂਜੀ ਇਹ ਮੱਝ ਦੀ
ਜਿਹੜੇ ਟੀਕਾ ਸ਼ੀਕਾ ਰਖਾਉਣਾ ਹੋਵੇ, ਮੱਝ ਤੰਗ ਕਰਦੇ ਹੋਵੇ, ਇਹਨੂੰ ਐਸਾ ਲਾਓ ਲਾ ਲਈਦਾ।
ਇਹਨੂੰ ਇੱਥੋਂ ਨਾ ਜੀ ਕਰਨਾ ਤੇ ਆਪਣਾ ਜੀ ਆ ਧੌਣ ਇੱਥੋਂ ਦੇ ਲੈਣੀ ਹੈ ਤੇ ਇਹ ਜਿੰਨੀ ਮਰਜ਼ੀ ਇਹਦੀ ਧੌਣ ਕੱਸ ਕੇ ਨਾ ਜੀ, ਤੇ ਲੂਣ ਦੇ ਲਓ, ਕੁਝ ਵੀ ਕਰ ਲਓ,
ਇੱਥੇ ਜੀ ਮਰਜ਼ੀ ਖੋਲ ਲਓ।
ਟੀਕਾ ਲਾਣਾ ਟੀਕਾ ਲਾ ਲਓ।
ਟੀਕਾ ਲਾ ਲਓ, ਲੂਣ ਤੇ ਦੇਣਾ ਬਹੁਤ ਹੀ ਸੌਖਾ ਨਾ। ਇੱਥੋਂ ਇੱਥੋਂ ਡੰਗਰਾਂ ਲਾ ਜਾਓ ਜੀ। ਇਹ ਮਟਕਾ ਦਾ ਬਣਾਇਆ ਦਾ ਜੀ ਖਲ ਵਾਲਾ।
ਹਾਂਜੀ, ਖਲ ਪਾ।
ਹਾਂਜੀ ਜੀ, ਇਹਦੇ ਚ ਅਸੀਂ ਜੀ ਅਸੀਂ ਖਲ ਭੇਜੀ ਹੋਈ ਆ
ਇਹ ਵੇਖੋ ਜੀ, ਦੇਸੀ ਕੰਮ, ਖਲ ਬਿਹਤਰੀਨ ਡੱਬੇ ਦੇ ਵਿੱਚ ਭੇਤੀ ਦੀ ਆ। ਤੇ ਉਧਰੋਂ ਡੰਗਰਾਂ ਦਿਖਾਓ ਜੀ।
ਜੀ। ਅੱਜ ਬਾਰਿਸ਼ ਪਈ ਸੀ ਬਹੁਤ ਬਹੁਤ, ਤੇ ਅੱਜ ਪੱਠੇ ਨਹੀਂ ਆ ਸਕੇ।
ਬੜੀ ਬਾਰਿਸ਼ ਸੀ
ਇੱਕ ਗੰਦਾ ਸਾਲਾ ਇੱਥੇ ਟੁੱਟ ਗਿਆ ਸੀ, ਪੱਠਿਆਂ 'ਚ ਪਾਣੀ ਪੈ ਗਿਆ।
ਅੱਜ। ਤੂੜੀ ਹੈ, ਤੂੜੀ ਖਲ
ਮੂੰਜੀ 'ਚ ਪਾਣੀ ਪੂਰਾ ਹੀ ਪੈ ਗਿਆ।
ਅੱਜ ਤੇ ਤੂੜੀ, ਵੰਡਾ, ਖਲ ਪਾ ਰਹੇ ਆ।
ਅੱਜ ਪਾ ਰਹੇ ਆ, ਖਾਣ ਕਰਮਾਂ ਵਾਲੀਆਂ ਜਿੰਨੀਆਂ ਮਰਜ਼ੀ।
ਹਾਂਜੀ
ਆ ਮੱਝਾਂ ਸੂਈਦੇ, ਨਿੱਕੇ ਨਿੱਕੇ ਬੱਚੇ ਵੀ ਨੇ ਮੱਝਾਂ ਦੇ।
ਜੀ, ਆਹ ਮੱਝਾਂ ਆਪਣੀਆਂ ਸੂ ਪਈਆਂ ਨੇ, ਉਹ ਮੱਝ ਆਪਣੀ ਤਿਆਰ ਆ, ਉਹ ਆਪਣਾ ਸਾਹਣ, ਉਹ ਦੋ ਗਾਵਾਂ ਆਪਣੀਆਂ
ਹਾਂ ਹੂੰ ਹੂੰ ਜੀ। ਉਧਰ ਨੂੰ ਚੱਲੀਏ।
ਆਹ ਆਪਣਾ ਵਿਓੜ ਆ ਬਹੁਤ ਪੁਰਾਣਾ,
ਬੋਹੜ ਦਾ ਬੂਟਾ ਵੇਖੋ ਜੀ,
ਜਿਹੜਾ ਕੰਧ ਦੇ ਵਿੱਚੋਂ ਹੋ ਗਿਆ ਜੀ।
ਇਹ ਕੰਧ ਦੇ ਵਿੱਚ ਹੀ ਹੋਇਆ ਬੋਹੜ, ਕਿੱਡਾ ਪਿਆਰਾ। ਆਹ ਵੇਖੋ, ਇਹ ਕੰਧ ਦੇ ਵਿੱਚ ਹੀ ਹੋਇਆ ਨਾ, ਤੇ ਕੰਧ ਤੋੜੀ ਨਹੀਂ ਉਹਨਾਂ, ਕੰਧ ਇੱਥੇ ਕਰ ਲਈ ਆ ਥੋੜ੍ਹੀ ਜਿਹੀ ਅੱਗੇ, ਯਾਨੀ ਕਿ ਬੋਹੜ ਜਿਹੜਾ ਉਹ ਰਹੇ ਚਲੋ ਡੰਗਰਾਂ ਦੀ ਛਾਂ ਵਾਸਤੇ। ਉਹ ਉਧਰ ਵੇਖਦੇ ਹਾਂ ਕਾਕੇ ਦਾ ਹੁਣ ਟਰੈਕਟਰ। ਕਾਕਾ ਦਿਖਾ ਬਈ।
ਆਹੋ ਜੀ।
ਉਹ ਸਾਡਾ ਜੀ ਚੋਕਰ ਪਿਆ ਜੀ,
ਇਹ ਮੱਝਾਂ ਨੇ ਜੀ।
ਤੇ ਚੋਕਰ ਨੂੰ ਅਸੀਂ ਤੇਲ 'ਚ ਦੇ ਕੇ ਤੇ ਭਿਉਂਦਾ।
ਉਹ ਕਾਕੇ ਦਾ ਜੀ ਟਰੈਕਟਰ ਦਿਖਾਉਂਦੇ ਆ ਤੁਹਾਨੂੰ।
ਉਹ ਸਾਡਾ ਥਾਲ ਪਿਆ, ਆਹ ਸਾਡਾ ਤੇਲ ਪਿਆ ਜਿਹਦੇ ਤੇ ਅਸੀਂ ਪਾ ਕੇ ਦੇਣਾ ਹੁੰਦਾ
ਆਹ ਵੇਖੋ ਜੀ ਸਾਰਾ ਸਿਸਟਮ।
ਤੇ ਆ ਇੱਥੇ ਵੇਖੋ ਚੋਕਰ।
ਜੀ। ਆਹ ਸਾਡਾ ਚੋਕਰ ਆ, ਸਾਡਾ ਰਹਿਣ ਵਾਸਤੇ ਟੈਂਟ ਬਣਿਆ ਹੋਇਆ, ਜਿਹਦੇ 'ਚ
ਆ ਜੀ।
ਇਹ ਟੈਂਟ ਬਣਿਆ ਦਾ, ਇੱਥੇ ਬਾਰਿਸ਼ ਬੁਰਸ਼ ਦਾ ਕੋਈ ਡਰ ਨਹੀਂ ਹੈ।
ਅਸੀਂ
ਟੈਂਟ ਥੱਲੇ ਕਰ ਲੈਣਗੇ ਤੇ ਆਪਣੇ ਬਹਿ ਰਹਿੰਦੇ ਨੇ, ਸੌਂ ਵੀ ਸਕਦਾ।
ਭਾਵੇਂ ਤੂਫਾਨ ਆ ਜੇ,
ਆਹ ਵੇਖੋ।
ਤੇਲ ਦੇਈਦਾ,
ਭਾਵੇਂ ਆਂਧੀ ਆ ਜੇ।
ਹਾਂ,
ਆਹ ਚੋਕਰ ਹੀ ਪਾ ਕੇ ਦੇਈਦਾ। ਤੇਲ ਸਾਡਾ ਅੱਜ ਮੁੱਕ ਗਿਆ, ਚੋਕ
ਇਹ ਚੌਕਸ ਪਰ।
ਆਹ ਵੇਖੋ ਜੀ, ਭਾਵੇਂ ਤੂਫਾਨ ਆ ਜੇ, ਭਾਵੇਂ ਆਂਧੀ ਆ ਜੇ, ਮਜ਼ਬੂਤ।
ਉਹਦੇ ਵਿੱਚ ਅਸੀਂ ਬਣਾ ਕੇ ਦੇ ਰਹੇ ਹਾਂ, ਪਰਾਤ ਦੇ ਵਿੱਚ ਮਿਕਸ ਕਰ ਕਰ ਦੇ।
ਹਾਂ,
ਮਿਕਸ।
ਠੀਕ ਆ। ਉਹ ਜਿਹੜੀ ਮਿੰਟ ਡੇਢ ਦੀ ਆ, ਉੱਥੇ ਬਣਾਓ ਨਾ।
ਹਾਂਜੀ, ਆਹ ਆਪਣੀਆਂ ਦੋ ਗਾਈਆਂ ਜੀ।
ਮਿਕਸ ਕਰ ਕਰਕੇ ਦੇ।
ਮਿਕਸ ਕਰ ਕਰਕੇ ਕੰਮ ਚੱਲਦਾ ਜੀ, ਪਾਣੀ ਤੇਲ ਮਿਲਾ ਕੇ ਕੰਮ ਚੱਲਦਾ ਹੈ।
ਮਿਕਸ।
ਇਹ ਗਾਈਆਂ ਨੇ ਜੀ, ਇਹ ਮੇਰੇ ਪਿੰਡ ਤੋਂ ਆਈਆਂ ਜੀ ਪੰਜ ਸੌ ਪੈਂਹਠ ਤੋਂ, ਯਾਨੀ ਕਿ ਚਾਰ ਲੱਖ ਦੀ ਉਹ ਚਾਰ ਲੱਖ ਦੀ ਇਹ ਗਾਂ।
ਆਹ ਸਾਡੀ ਟਰਾਲੀ ਆ ਜੀ।
ਇਹ ਅੱਠ ਲੱਖ ਦੀਆਂ ਦੋਵੇਂ ਗਾਈਆਂ ਆਈਆਂ ਹਨ। ਵੇਖਣ ਵਾਲਾ ਬੰਦੇ ਨੂੰ ਕਹੀਏ ਨਾ ਕਿ ਚਾਰ ਲੱਖ ਦੀ ਗਾਂ, ਤੇ ਜਿੱਧਰ ਸਸਤੀਆਂ ਨੇ, ਹੁਣ ਤਾਂ ਫਿਰ ਸੁਕਾ ਗਈਆਂ ਨੇ, ਜਿੱਧਰ ਸਸਤੀਆਂ ਨੇ ਆਂਦੇ ਨੇ ਨਹੀਂ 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 ਨਹੀਂ, ਝੂਠ ਮਾਰਦੇ, ਚਾਰ ਚਾਰ ਲੱਖ ਦੀ ਗਾਂ ਆ ਇਹ, ਚਾਰ ਚਾਰ ਲੱਖ ਦੀ ਗਾਂ।
ਤੇ ਦੁੱਧ ਇਹਨਾਂ ਦਾ ਕਿਲੋ ਵੀ ਨਹੀਂ।
ਉਹ ਦੋ ਆਸਟ੍ਰੇਲੀਆ ਦੀਆਂ ਗਾਵਾਂ ਨੇ।
ਉਹ ਦੋ ਆਸਟ੍ਰੇਲੀਆ ਦੀ ਨੇ, ਉਹ ਮੇਰਾ ਕੋਈ ਪਤਾ ਨਹੀਂ।
ਇੰਪੋਰਟ ਕਰਾਈਆਂ ਨੇ ਆਸਟ੍ਰੇਲੀਆ ਤੋਂ।
ਆਹੋ, ਇਹ ਵੇਖੋ ਆਸਟ੍ਰੇਲੀਆ ਦੀ ਨਸਲ।
ਸੋਲਾਂ ਸੋਲਾਂ ਲੱਖ ਦੀਆਂ ਗਾਵਾਂ, ਸੋਲਾਂ ਸੋਲਾਂ ਲੱਖ ਦੀਆਂ।
ਪਰ ਅੱਜ ਤੇ ਚਿੱਕੜ ਖੋਬਾ, ਅੱਜ ਤੇ ਫਿਰ ਤੁਹਾਨੂੰ ਪਤਾ ਹੀ ਹੈ ਜੀ ਹਾਲਾਤ ਉਹੋ ਜਿਹੇ ਨੇ।
ਬਾਰਿਸ਼ ਪਈ ਸੀ ਤਾਂ।
ਹੁਣ ਕਾਕੇ ਦੇ ਟਰੈਕਟਰ ਦੇ ਦਰਸ਼ਨ ਕਰ ਦਿਓ ਜੀ ਫਿਰ।
ਆਓ ਜੀ, ਇਹ ਖੁਰਲੀਆਂ ਨੇ ਲੱਕੜ ਦੀਆਂ, ਲੋਹੇ ਦੀਆਂ ਨਹੀਂ, ਲੱਕੜ ਦੀਆਂ।
ਵਾਹ ਜੀ ਵਾਹ ਜੀ ਵਾਹ,
ਕਿਹੜੇ ਨਹੀਂ, ਅਸੀਂ ਜੀ ਨਟਾਂ ਨਾਲ ਬਣਵਾਈਆਂ ਨੇ।
ਇਹ ਨਟਾਂ ਨਾਲ ਖੁਰਲੀਆਂ ਬਣੀਆਂ, ਨਟ ਲਾ ਲਾ ਕੇ।
ਕਿੱਲਾ ਨਾਲ ਨਹੀਂ।
ਵਾਹ ਜੀ ਵਾਹ, ਨਟ ਲਾਏ ਤੇ ਨੇ, ਕਿੱਲ ਨਹੀਂ ਲਾਏ ਨਾ, ਨਟ ਲਾਏ ਤੇ
ਇਹ ਤਾਂ
ਨੱਟ ਫਿਰ ਕੱਟ ਵੀ ਦਿੱਤੇ।
ਨੇ।
ਜਵਾਨ ਬੰਦਾ ਚੁੱਕ ਸਕਦਾ ਹੈ।
ਹਾਂ, ਮਾੜਾ ਚੰਗਾ ਬੰਦਾ ਇਹ ਵੀ ਖੁਰਲੀ ਨਹੀਂ ਚੁੱਕ ਸਕਦਾ।
ਅਸੀਂ ਚੁੱਕਦੇ ਵੀ ਖਾ ਸਕਦੇ ਹਾਂ।
ਹਾਂਜੀ ਹਾਂਜੀ। ਅਸਲ ਇਹ ਕੀ ਅਸਲ ਟਰਾਲੀ, ਇਹ ਟਰਾਲੀ।
ਐਸਾ ਚੁੱਕਾਂਗੇ ਤੇ ਦੇਖੋ।
ਹਾਂਜੀ, ਜ਼ਿਮੀਂਦਾਰਾਂ ਵਾਲਾ ਕੰਮ ਜੀ ਪੂਰਾ ਪੂਰਾ। ਇਹ ਜੀ ਟਰੈਕਟਰ, ਟਰੈਕਟਰ
ਟਰੈਕਟਰ ਭਲਾ ਕਿਹੜਾ? ਦੋ ਸੌ ਚਾਲੀ ਮੈਸੀ ਤੇ ਉੱਤੇ ਬਿੱਲਾ ਚਲਾਣ ਡਿਆ ਜੀ, ਬਿੱਲਾ ਚਲਾਣ ਤੇ।
ਮੈਂ ਤਾਂ ਨਾ ਇਹ ਜੋ ਹੈ ਨਹੀਂ ਜੀ। ਓਏ ਕਾਕੇ, ਪਿੱਛੇ ਬਿੱਲੀਆਂ ਤਰਾ ਦੀ, ਬਿੱਲੀਆਂ ਤਰਾ ਦੀ। ਓਏ ਹੋਏ ਹੋਏ ਹੋਏ, ਦੋ ਬਿੱਲੀਆਂ ਬੈਠੇ। ਪਿੱਛੇ ਹਟ ਜਾ ਤੂੰ, ਉਹ ਜਿੰਨਾ ਹੀ ਆਨੇ ਚਦਾਈ ਆ ਤੂੰ ਵੀ ਯਾਰ। ਬਿੱਲੀਆਂ ਬਹਿ ਕੇ ਚਲਾਉਂਦੀਆਂ ਪਈਆਂ, ਮੁੰਡੇ ਨੇ ਸਾਡੀ ਗੱਲ ਗਲਤ ਮਲਤ ਕਰਦਾ।
ਤੇ ਉਹਨਾਂ ਨੇ ਪਾਰਕ ਕਰਦੀਆਂ ਨੇ ਬਿੱਲੀਆਂ, ਟ੍ਰੇਨ ਕੀਤਾ।
ਹਾਂਜੀ,
ਸਾਡੀ ਕੁਕੜੀ ਵੀ ਦੁੱਧ ਪੀਂਦੀ ਹੈ, ਦੁੱਧ ਪੀਂਦੀ ਹੈ।
ਹਾਂ, ਕੁੱਕੜੀ ਵੀ ਦੁੱਧ ਪੀਂਦੀ ਆ।
ਸ਼ਾਮ ਦੇ ਵਲੋਗ ਤੁਹਾਨੂੰ ਦਿਖਾਵਾਂਗੇ।
ਹਾਂ, ਤੇ ਇਹ ਜਿਹੜਾ ਟਰੈਕਟਰ ਹੈ ਜੀ, ਇਹ ਮੈਸੀ ਆ ਤੇ ਸ਼ੌਂਕ ਨਾਲ ਉਹ ਹਵਾ ਦੇਣ ਵਾਸਤੇ ਪੱਖਾ ਵੀ ਕਾਕੇ ਨੇ।
ਤੇ ਮੈਸੀ ਨੂੰ ਪੱਖਾ ਦੇਣ ਵਾਸਤੇ, ਹਵਾ ਦੇਣ ਵਾਸਤੇ ਪੱਖਾ ਲਾਇਆ।
ਰਾਤ ਟਾਈਮ ਤੇ ਚਾਦਰ ਪਾ ਕੇ ਸੌਣੀ ਹੁੰਦੀ ਹੈ ਜੀ।
ਹਾਂਜੀ ਹਾਂਜੀ, ਇਹ ਵੇਖੋ ਜੀ, ਇਹ ਮੈਸੀ ਟਰੈਕਟਰ ਹੈ ਦੋ ਸੌ ਚਾਲੀ
ਚਾਲੀ।
ਚਾਲੀ ਆਹ ਲਿਖਿਆ ਜੀ।
ਤੇ ਇਹ ਬਣਿਆ ਦਾ ਕੀ ਹੈ? ਇਹ ਦੋ ਸੌ ਚਾਲੀ ਟਰੈਕਟਰ ਬਣਿਆ ਦਾ ਫੋਰਡ, ਫੋਰਡ ਬਣਾਇਆ ਦਾ। ਉਧਰ ਡੰਗਰਾਂ ਦੀ ਇਹ ਖੁਰਲੀਆਂ ਡੰਗਰਾਂ ਦੀਆਂ, ਸਾਰਾ ਡੇਰਾ ਜੀ ਇਹ ਬੇਹਤਰੀਨ ਆ ਮੁੰਡੇ ਦਾ।
ਹਾਲੇ ਮੱਝਾਂ ਬਾਹਰ ਗਈਆਂ।
ਹਾਂਜੀ, ਹਲੇ ਮੱਝਾਂ ਬਾਹਰ ਗਈਆਂ ਨੇ। ਤੇ ਇਹ ਪੱਠਿਆਂ ਦਾ ਸਿਸਟਮ ਆ,
ਆ ਰਕਸ਼ਾ ਖਲੋ,
ਰਕਸ਼ਾ ਰੱਖਿਆ ਹੋਇਆ ਕਿਸੇ ਟਾਈਮ।
ਨਾਲੇ ਟੋਕਾ ਲਾਇਆ ਦਾ, ਇਹ ਰਕਸ਼ਾ ਵੀ ਰੱਖਿਆ ਦਾ ਤੇ ਪੱਠੇ ਲੱਦੇ।
ਇਹ ਵੀ ਫੋਰਡ ਹੀ ਹੈ, ਛੋਟਾ ਫੋਰਡ, ਮਿਨੀ ਫੋਰਡ।
ਫੋਰਡ ਹੀ ਇਹ ਵੀ ਆਂਦਾ ਜੀ, ਫੋਰਡ ਹੀ ਹੈ, ਛੋਟਾ ਫੋਰਡ ਹੀ ਹੈ। ਅੱਛਾ ਜੀ, ਸਾਡਾ ਯੂਟਿਊਬ ਚੈਨਲ ਸਾਨੂੰ ਸਹੀ ਤੁਹਾਨੂੰ ਲੱਗੇ, ਸ਼ੇਅਰ ਲਾਈਕ ਸਾਨੂੰ ਜ਼ਰੂਰ ਕਰਿਓ। ਮੈਂ ਤੁਹਾਡਾ ਇਰਫਾਨ ਚੰਦ ਤੇ Jagwinder Singh ਸਾਡਾ ਬਲੋਕ ਆ। ਸ਼ੇਅਰ ਲਾਈਕ ਸਾਨੂੰ ਜ਼ਰੂਰ ਕਰਿਓ। ਸਾਨੂੰ ਅਕਸਰ ਕਮੈਂਟ ਆਉਂਦੇ ਨੇ ਵੀ ਜਿਹੜੇ ਜ਼ਿਮੀਂਦਾਰ ਸਰਦਾਰ ਨੇ ਨਾ, ਉਹਨਾਂ ਦਾ ਸਾਨੂੰ ਦੱਸੋ। ਇਹ ਮੁੰਡੇ ਕੋਲੋਂ ਹਾਂ ਇੱਕੀ ਵੀਹ ਕਿੱਲੇ ਪੈਲੀ, ਟਰੈਕਟਰ, ਮੱਝਾਂ, ਗਾਵਾਂ, ਸਾਰਾ ਡੇਰਾ ਸਿਲਸਿਲਾ ਹੈ। ਜਿਹੜਾ ਲੰਗਰ ਹਾਲ ਚੱਲਦਾ ਪਿਆ, ਉਹ ਵੀ ਜਗ੍ਹਾ ਇਹਦੀ ਹੈ। ਤੇ ਇੱਕ ਭਾਈ ਨੇ ਮੈਨੂੰ ਕਿਹਾ ਸੀ ਕਿ ਕਿਰਾਏ ਤੇ ਤਾਂ ਨਹੀਂ? ਨਹੀਂ ਨਹੀਂ, ਕਿਰਾਏ ਤੇ ਨਹੀਂ, ਇਹਨਾਂ ਦੀ ਜਗ੍ਹਾ ਫ੍ਰੀ ਫੰਡ ਹੀ ਆ ਜੀ। ਲੰਗਰ ਅਸੀਂ ਚਲਾਇਆ ਦਾ, ਉੱਥੇ ਚੱਲਿਆ ਦਾ। ਤੇ ਜਿਹੜੇ ਭੈਣ ਭਰਾ ਸਾਡੀ ਸਪੋਰਟ ਕਰਨਾ ਚਾਹਣ, ਨੰਬਰ ਮੇਰਾ ਜ਼ੀਰੋ ਤਿੰਨ ਸੌ ਦੋ ਚੌਂਤੀ ਚਾਲੀ ਪੰਜ ਸੌ ਪੰਤਾਲੀ, ਉਹਦੇ ਸਪੋਰਟ ਕਰ ਸਕਦੇ ਨੇ ਸਾਡੀ। ਤੇ ਸਤਿ ਸ੍ਰੀ ਅਕਾਲ, ਅਸਲਾਮ ਅਲੈਕੁਮ। ਮੈਂ ਤੁਹਾਡਾ ਆਪਣਾ ਇਰਫਾਨ ਚੰਦ।
ਹਾਂਜੀ।